ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ?
ਹੂੰ।
ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ ਬਾਬਾ, ਇੱਕ ਨਾ ਪਿਛਲੇ ਜ਼ਮਾਨੇ ਦੀ ਘਟਨਾ, ਕਹਿੰਦੇ ਇੱਕ ਟਰੱਕ ਵਾਲਾ ਸੀ।
ਹਾਂਜੀ।
ਤੇ ਉਹ ਨਾ ਮੰਨ ਲਾ ਊਂ ਜਿੱਧਰ ਮਰਜ਼ੀ ਤੁਰਿਆ ਫਿਰੇ ਟਰੱਕ ਲੈ ਕੇ, ਕੋਈ ਪਰਵਾਹ ਨਹੀਂ।
ਹੂੰ।
ਉਹ ਨਾ ਇੱਧਰ ਨੂੰ ਕਹਿੰਦੇ ਜਿਵੇਂ ਜੰਗਲ ਵੱਲ ਇੱਕ ਜੰਗਲ ਪੈਂਦਾ ਸੀ, ਜਦੋਂ ਉੱਧਰ ਦੀ ਗੱਡੀ ਭਰਦਾ ਸੀ ਉਹਦੀ ਗੱਡੀ ਨਹੀਂ ਤੁਰਦੀ ਸੀ।
ਅੱਛਾ ਜੀ।
ਉਹ ਜੰਗਲ 'ਚ ਜਾ ਕੇ ਉਹਨੂੰ ਗੱਡੀ ਨੇ ਖਰਾਬ ਕਰਨਾ, ਕਿਤੇ ਕੁਛ ਭੰਨਤਾ, ਚੰਗੀ ਭਲੀ ਨੇ ਖੜ ਜਾਣਾ।
ਹੂੰ। ਹੂੰ। ਅੱਛਾ।
ਤੇ ਕਲੱਚ ਪਲੇਟ ਚਲੀ ਜਾਣੀ।
ਹੂੰ।
ਉਹ ਡਰਦਾ ਨਹੀਂ ਆਉਂਦਾ ਸੀਗਾ।
ਅੱਛਾ ਜੀ।
ਤੇ ਇੱਕ ਵਾਰੀ ਉਹਨੂੰ ਮਾਲ ਫੇਰ ਮਿਲ ਗਿਆ ਉਹ, ਜਾਣੀ ਉਹਨੇ ਕਿਹਾ ਵੀ ਇੱਧਰ ਮੇਰੀ ਗੱਡੀ ਖਰਾਬ ਕਰਦੀ ਹੈ, ਮੈਨੂੰ ਡਰ ਲੱਗਦਾ।
ਹੂੰ। ਹੂੰ।
ਉਹ ਜੰਗਲ 'ਚ ਮੈਨੂੰ ਹਨੇਰਾ ਆਟੋਮੈਟਿਕ ਹੁੰਦਾ।
ਹੂੰ।
ਤੇ ਜਾਣੀ ਉਹ ਇੰਨਾ ਚੰਗਾ ਵੀ ਟੋਚਨ ਟਾਚਨ ਪਾ ਕੇ ਗੱਡੀ ਬਾਹਰ ਕੱਢ ਲਿਆਉਂਦਾ ਸੀ ਜੰਗਲ 'ਚੋਂ।
ਠੀਕ ਹੈ ਜੀ।
ਇੱਕ ਦਿਨ ਕੁਦਰਤੀ ਮਾਰ ਪੈ ਗਈ ਉਹਨੂੰ ਭਰਾਵਾ ਤੇ ਹਨੇਰਾ ਹੋ ਗਿਆ।
ਹੂੰ।
ਹਨੇਰਾ ਹੋ ਗਿਆ ਤੇ ਜੰਗਲ 'ਚ ਫਸ ਗਿਆ।
ਅੱਛਾ ਜੀ।
ਜੰਗਲ 'ਚ ਜਦੋਂ ਜਾਈ ਜਾਂਦਾ ਜਾਈ ਜਾਂਦਾ ਤੇ ਉਹਨੂੰ ਕੀ ਦਿਖਦਾ, ਮੂਹਰੇ ਸੜਕ 'ਚ ਪਰਛਾਵਾਂ ਦੀਂਦਾ ਇੱਕ।
ਹੂੰ।
ਪਰਛਾਈ ਦਿਸੀ ਜਦੋਂ ਉਹਨੇ ਤੇ ਗਾਂਹ ਉੱਠ ਕੇ ਲਾਈਟਾਂ ਡੈਮਿੰਗ ਬੁੱਲ ਕਰਕੇ ਮਾਰ ਕੇ ਵੇਖਿਆ ਤੇ ਬੰਦਾ ਖੜਾ ਹੱਥ ਮਾਰੀ ਜਾਂਦਾ, ਹੈਲਪ ਮੰਗ ਰਿਹਾ।
ਹੂੰ। ਹੂੰ।
ਉਹਨੇ ਗੱਡੀ ਰੋਕ ਲਈ, ਹੁਣ ਖੜਾ ਵੀ ਵਿਚਾਲੇ ਆ ਹਨਾ।
ਹੂੰ।
ਉਹਨੇ ਗੱਡੀ ਰੋਕ ਲਈ, ਉਹ ਕਹਿੰਦਾ ਬਾਈ ਮੈਨੂੰ ਲੈ ਚੱਲੀ ਯਾਰ, ਮੇਰੀ ਗੱਡੀ ਖਰਾਬ ਹੋ ਗਈ।
ਹੂੰ।
ਉਹ ਕਹਿੰਦਾ ਗੱਡੀ ਤਾਂ ਤੇਰੀ ਇੱਥੇ ਦੀਂਹਦੀ ਨਹੀਂ, ਵੀ ਖਰਾਬ ਕਿੱਥੇ ਹੋ ਗਈ ਹੈ ਨਾ।
ਹੂੰ। ਹੂੰ।
ਉਹਨੇ ਕਿਹਾ ਯਾਰ ਗੱਲ ਕੀ ਆ, ਉਹ ਡਰ ਗਿਆ।
ਅੱਛਾ ਜੀ।
ਉਹ ਉਹਨੂੰ ਕਹਿੰਦਾ ਵੀ ਨਿਕਲ ਚੱਲ, ਇੱਥੇ ਖੜਨਾ ਚੰਗੀ ਗੱਲ ਨਹੀਂ ਹੈਗੀ, ਰਾਹ ਖਤਰੇ ਤੋਂ ਖਾਲੀ ਨਹੀਂ, ਤੂੰ ਨਿਕਲ ਚੱਲ ਬਸ।
ਹੂੰ। ਹੂੰ।
ਉਹ ਗੱਡੀ 'ਚ ਬਹਿ ਕੇ ਕਹਿੰਦਾ, ਉਹ ਡਰ ਗਿਆ।
ਹੂੰ। ਅੱਛਾ ਜੀ।
ਜਦੋਂ ਗੇਅਰ ਪਾ ਗਿਆ ਸ਼ੀਸ਼ੇ ਵਿੱਚ ਦੀ ਮਗਰ ਝਾਕਿਆ ਤਾਂ ਮਗਰ ਉਹਨੂੰ ਦਿਸਦੀ ਆ ਡਾਲੇ ਕੋਲੇ ਪਰਛਾਈ।
ਅੱਛਾ।
ਵਾਲ ਖੁੱਲੇ ਆ, ਨੀਵੀਂ ਪਾਈ ਆ, ਕਾਲੇ ਕੱਪੜੇ ਆ, ਅੱਖਾਂ ਚਿੱਟੀਆਂ ਐ ਬਈ ਦੀ ਉਵੇਂ ਦਿਖਦੀ ਆ ਉਹਨੂੰ।
ਅੱਛਾ ਜੀ।
ਤੇ ਉਹ ਡਰ ਗਿਆ ਵੇਖ ਕੇ। ਤੇ ਉਹ ਅੱਗੇ ਵਧ ਰਹੀ ਆ ਉਹਦੀ ਗੱਡੀ ਵੱਲ ਨੂੰ, ਉਹ ਤੋਂ ਗੇਅਰ ਨਹੀਂ ਪੈ ਰਿਹਾ।
ਹੂੰ। ਲੈ। ਹਾਂ।
ਜਦੋਂ ਉਹਨੇ ਗੇਅਰ ਪਾ ਕੇ ਰੇਸ ਦਿੱਤੀ, ਉਹ ਕਹਿੰਦੀ ਕੋਈ ਫਾਇਦਾ ਨਹੀਂ ਭੱਜਣ ਦਾ।
ਹਾਂ।
ਉਹਨੂੰ ਆਵਾਜ਼ ਆਈ, ਜਦੋਂ ਝਾਕਿਆ ਤਾਂ ਉਹ ਵਿੱਚ ਬੈਠੀ।
ਹਾਂ। ਅੱਛਾ।
ਜਦੋਂ ਉਹਨੇ ਉਹ ਬੰਦਾ ਵੇਖਿਆ ਤੇ ਬੰਦਾ ਹੈ ਨਾ ਉਹ।
ਬੰਦਾ ਹੈ ਨਹੀਂ ਹੈ।
ਹਾਂ। ਉਹ ਕਹਿੰਦਾ ਰਾਹ ਕੀ ਬਣ ਗਿਆ?
ਅੱਛਾ ਜੀ। ਹਾਂ।
ਉਹ ਕਹਿੰਦੇ ਵੀ ਨਹੀਂ ਛੱਡਦੇ ਤੈਨੂੰ, ਤੂੰ ਵੀ ਉਹੀ ਗਲਤੀ ਕਰ ਰਿਹਾ ਜਿਹੜੀ ਤੇਰੇ ਪਿਓ ਨੇ ਕੀਤੀ ਸੀ।
ਹਾਂ। ਅੱਛਾ ਜੀ।
ਹੁਣ ਨਹੀਂ ਛੱਡਦੇ ਤੈਨੂੰ।
ਹਾਂ।
ਉਹ ਪੂਰਾ ਜਾਣੀ ਮੁੜਕੋ ਮੁੜਕੀ ਹੋਇਆ ਵਾ, ਡਰਿਆ ਵਾ।
ਹਾਂ।
ਤੇ ਉਹ ਕਹਿੰਦਾ ਵੀ ਮੈਂ ਤੋਂ ਕੀ ਗਲਤੀ ਹੋ ਗਈ ਹੈ ਨਾ।
ਹਾਂ।
ਉਹ ਕਹਿੰਦੇ ਨਹੀਂ, ਤੂੰ ਗਲਤ ਰਸਤਾ ਗਲਤ ਯੂਜ਼ ਕਰ ਲਿਆ, ਇਹ ਰਸਤੇ ਤੇ ਨਹੀਂ ਤੈਨੂੰ ਛੱਡਦੇ ਅਸੀਂ।
ਅੱਛਾ। ਅੱਛਾ ਜੀ।
ਤੇਰੀ ਮੌਤ ਪੱਕੀ ਆ।
ਹੂੰ।
ਤੇ ਉਹ ਡਰ ਤਾਂ ਹੁਣ ਬੰਦੇ ਨੂੰ ਲੱਗਦਾ ਹੀ ਹੈ ਯਾਰ।
ਬਿਲਕੁਲ ਜੀ।
ਉਹ ਪੂਰਾ ਡਰਿਆ ਵਾ ਤੇ ਅੱਗੇ ਉਹਨੂੰ ਕੀ ਦਿਖਦਾ, ਟਰੱਕ ਮੱਚੀ ਜਾਂਦਾ।
ਲੈ।
ਤੇ ਜਦੋਂ ਉਹਨੇ ਨੰਬਰ ਪਲੇਟ ਦੇਖੀ, ਟਰੱਕ ਉਹਦੇ ਬਾਪੂ ਦਾ, ਕਿੰਨੇ ਸਾਲ ਪਹਿਲਾਂ ਮੱਚਿਆ ਜਿਹੜਾ।
ਅੱਛਾ। ਅੱਛਾ ਜੀ।
ਉਵੇਂ ਆਵਾਜ਼ਾਂ ਆ ਰਹੀਆਂ ਵਿੱਚੋਂ, ਬਚਾਓ ਬਚਾਓ।
ਅੱਛਾ ਜੀ।
ਤੇ ਉਹ ਕਹਿੰਦਾ ਯਾਰ ਵੀ ਮਨ ਕਰੜਾ ਕਰਕੇ ਪੁੱਛ ਤਾਂ ਲਈਏ, ਵੀ ਮਰ ਤਾਂ ਜਾਣਾ ਹੀ, ਇਹਦੇ ਨਾਲ ਗੱਲ ਤਾਂ ਕਰੀਏ।
ਹਾਂ।
ਉਹਦੇ ਵੱਲ ਝਾਕਦਾ ਨਹੀਂ ਗਾ। ਉਹ ਕਹਿੰਦਾ ਵੀ ਮੈਨੂੰ ਐਂ ਦੱਸੋ ਵੀ ਮੇਰੇ ਤੋਂ ਗਲਤੀ ਕੀ ਹੋ ਗਈ?
ਗਲਤੀ ਕੀ ਹੋਈ ਆ?
ਉਹ ਕਹਿੰਦੀ ਗਲਤੀ ਤੇਰੇ ਪਿਓ ਨੇ ਕੀਤੀ ਸੀ। ਉਹ ਕਹਿੰਦਾ ਉਹਨੇ ਕੀ ਕੀਤੀ ਸੀ?
ਹਾਂ।
ਉਹ ਕਹਿੰਦੀ ਇੱਥੇ ਪਿੰਡ ਸੀ ਸਾਡਾ ਪੂਰਾ, ਸਾਨੂੰ ਖਤਰਾ ਸੀਗਾ ਉੱਤੇ, ਅਸੀਂ ਉਹਨੂੰ ਮਿੰਨਤ ਕਰੀ, ਉਹਦੇ ਕੋਲ ਟਰੱਕ ਸੀਗਾ ਵੀ ਸਾਨੂੰ ਲੈ ਚੱਲ।
ਹਾਂ। ਹੂੰ। ਅੱਛਾ।
ਉਹ ਬੰਦਾ ਲੈ ਕੇ ਨਹੀਂ ਗਿਆ ਇੱਕ ਨੂੰ ਵੀ ਬਿਠਾ ਕੇ।
ਅੱਛਾ ਜੀ।
ਸਾਡੇ ਸਾਰੇ ਪਿੰਡ ਦੀ ਮੌਤ ਹੋ ਗਈ ਸੀ ਉੱਥੇ।
ਅੱਛਾ ਜੀ।
ਤੇ ਜੇ ਉਹ ਲੈ ਜਾਂਦਾ ਤੇ ਸਾਰੇ ਬਚ ਜਾਂਦੇ।
ਹਾਂ, ਬਚ ਜਾਂਦੇ, ਠੀਕ ਆ।
ਉਦੋਂ ਦੇ ਸਾਰੇ ਹੀ ਭੂਤਾਂ ਸੀ।
ਅੱਛਾ, ਭਟਕੇ ਵੀ ਆ ਉਦੋਂ ਦੇ ਸਾਰੇ।
ਤੇ ਖਾਸ ਕਰਕੇ ਅਸੀਂ ਉਹਦੇ ਖੂਨ ਨੂੰ ਤਾਂ ਛੱਡਣਾ ਹੀ ਨਹੀਂ ਚਾਹੁੰਦੇ,
ਹੂੰ, ਬਦਲਾ ਲੈਣਾ ਚਾਹੁੰਦੇ ਆ।
ਬਦਲਾ ਲੈਣਾ ਚਾਹੁੰਦੇ ਹਾਂ।
ਹੂੰ।
ਬਹੁਤ ਮਿਹਨਤਾਂ ਕਰਦਾ ਉਹ, ਪਰ ਨਹੀਂ ਮੰਨਦੇ ਉਹ ਬਈ।
ਹੂੰ। ਅੱਛਾ ਜੀ।
ਅਖੀਰ ਉਹ ਗੱਡੀ ਫੇਰ ਤੋਰਦਾ, ਗੱਡੀ ਨਹੀਂ ਤੁਰਦੀ, ਗੱਡੀ ਥੱਲੇ ਨੂੰ ਜਾਂਦੀ ਹੈ।
ਹੂੰ। ਹਾਂ। ਹਾਂ।
ਉਹਨੇ ਕਿਹਾ ਖੱਡ 'ਚ ਨਾ ਡਿੱਗ ਪਏ।
ਹਾਂ।
ਉਹਨੇ ਕਿਹਾ ਮਣਾ ਮਰਨਾ ਤਾਂ ਇਹੀ ਹੈ, ਮਿਹਨਤ ਕਰ ਲਾ।
ਹਾਂ।
ਉਹ ਰੋਕ ਕੇ ਗੱਡੀ ਹੈ ਨਾ, ਜਦੋਂ ਉਹ ਕਹਿੰਦਾ ਵੀ ਹੁਣ ਤੇਰਾ ਅੰਤ ਆ ਗਿਆ, ਵੀ ਹੁਣ ਤੇਰੀ ਮੌਤ ਆ ਗਈ, ਹੁਣ ਨਹੀਂ ਤੈਨੂੰ ਛੱਡਦੇ।
ਹੂੰ। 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 ਹੂੰ।
ਉਹ ਕਹਿੰਦੇ ਵੀ ਉਹ ਕਹਿੰਦਾ ਵੀ ਮੈਂ ਗੋਡਿਆਂ ਭਾਰ ਹੋ ਕੇ ਵੀ ਗਲਤੀ ਮੰਨੀ, ਵੀ ਮੇਰਾ ਕੋਈ ਕਸੂਰ ਨਹੀਂ, ਮੇਰੇ ਪਿਓ ਦੀ ਸਜ਼ਾ ਮੈਨੂੰ ਨਾ ਦਿਓ।
ਹੂੰ। ਨਾ ਦਿਓ।
ਵੀ ਮੇਰਾ ਕੋਈ ਕਸੂਰ ਨਹੀਂ, ਮੇਰੇ ਪਿਓ ਦੀ ਸਜ਼ਾ ਮੈਨੂੰ ਨਾ ਦਿਓ, ਮੈਨੂੰ ਮਾਫ ਕਰ ਦਿਓ, ਮੈਂ ਕੋਈ ਗਲਤੀ ਨਹੀਂ ਕਰੀ।
ਹਾਂ। ਹਾਂ।
ਤਾਂ ਉਹ ਕਹਿੰਦਾ ਜਿਹੜੀ ਉਹ ਵਿੱਚ ਬੈਠੀ ਸੀ ਭੂਤ, ਉਹੀ ਮੂਹਰੇ ਹੋ ਗਈ। ਉਹ ਕਹਿੰਦੀ ਵੀ, ਕਹਿੰਦਾ ਵੀ ਸਨਾਟਾ ਛਾ ਗਿਆ, ਛੈਂ ਹੋ ਗਈ ਜਮਾ, ਰੌਲਾ ਰੱਪਾ ਬੰਦ।
ਹਾਂ। ਹਾਂ। ਹੂੰ।
ਕਹਿੰਦਾ ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਉਹ ਸਾਰਿਆਂ ਨੂੰ ਪਿੱਛੇ ਲੈ ਗਈ।
ਅੱਛਾ।
ਉਹ ਕਹਿੰਦੀ ਵੀ ਇਹਨੂੰ ਛੱਡ ਦਿਓ, ਵੀ ਇਹਦੀ ਕੋਈ ਗਲਤੀ ਨਹੀਂ।
ਹੂੰ। ਹੂੰ।
ਤੇ ਕਹਿੰਦਾ ਇਹਨਾਂ ਨੂੰ ਜਦੋਂ ਮੈਂ ਵੇਖਿਆ ਵੀ ਉਹ ਪਿੱਛੇ ਹਟ ਗਏ ਹੈ ਨਾ, ਤੇ ਮੈਂ ਹੌਲੀ ਹੌਲੀ ਗੱਡੀ ਤੋਰੀ, ਗੱਡੀ ਤੁਰ ਪਈ।
ਹੂੰ। ਹੂੰ। ਅੱਛਾ।
ਹੌਲੀ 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 ਗੱਡੀ ਤੋਰ ਕੇ ਉਹ ਥੱਲੇ ਲੈ ਆਇਆ, ਬਚ ਗਿਆ, ਪਰ ਪਾਗਲ ਹੋ ਗਿਆ।
ਹੂੰ। ਬਚ ਗਿਆ। ਹੈਂ ਹੈਂ।
ਹੂੰ।
ਠੀਕ ਆ।
ਮੁੜ ਕੇ ਉਦੋਂ ਬਾਅਦ ਸੁੱਧ ਬੁੱਧ ਖੋ ਬੈਠਾ।
ਠੀਕ ਆ ਜੀ। ਚਲੋ, ਇੰਨਾ ਹੁੰਦਾ, ਸਹੀ ਹੈ।
ਭੂਤਾਂ ਦਾ ਡਰ ਇੰਨਾ ਹੁੰਦਾ ਹੈਂ।
ਹੂੰ।
ਜਿਵੇਂ ਕਹਿੰਦੇ ਨਾ ਕੋਈ ਬੰਦਾ ਸੀਗਾ ਆਸਟ੍ਰੇਲੀਆ ਦਾ, ਇਹ ਵੀ ਰੀਅਲ ਸਟੋਰੀ ਆ ਬੰਦੇ ਦੀ, ਅੰਗਰੇਜ਼ ਦੀ।
ਹਾਂਜੀ। ਅੱਛਾ ਜੀ। ਹੂੰ।
ਤੇ ਉਹ ਨਾ ਡੈਜ਼ਰਟ ਏਰੀਏ 'ਚ, ਰੇਗਿਸਤਾਨ ਏਰੀਏ 'ਚ ਰਹਿੰਦਾ ਸੀ, ਠੀਕ ਹੈ, ਬਿਲਕੁਲ ਜੰਗਲ ਬੀਆਬਾਨ 'ਚ।
ਹੂੰ, ਰੇਗਿਸਤਾਨ। ਹੂੰ। ਹੂੰ। ਹਾਂ।
ਤੇ ਉਹਨੇ ਬੰਦੇ ਨੇ ਸੋਚਿਆ ਵੀ ਇੱਥੇ ਰਹਿ ਕੇ ਤਾਂ ਭੁੱਖੇ ਮਰਾਂਗੇ, ਵੀ ਕੰਮ ਨਹੀਂ, ਧੰਦਾ ਨਹੀਂ, ਨਾ ਖਾਣ ਨੂੰ ਨਹੀਂ, ਪੀਣ ਨੂੰ ਨਹੀਂ, ਹੈ ਨਾ, ਕਿਉਂ ਨਾ ਵੀ ਉਸ ਪਾਸੇ ਨੂੰ ਜਾਇਆ ਜਾਵੇ ਜਿੱਧਰ ਹਰਿਆਲੀ ਹੈ, ਖਾਣ ਪੀਣ ਹੈ।
ਹਾਂ। ਹਾਂ। ਹਰਿਆਲੀ ਆ। ਹਾਂ।
ਤੇ ਉਹ ਬੰਦੇ ਨੇ ਮੋਟਰਸਾਈਕਲ ਤੇ ਬੰਨ ਲਿਆ ਤੋਰੀ ਬੋਰੀਆ ਬਿਸਤਰਾ ਆਪਦਾ।
ਅੱਛਾ।
ਠੀਕ ਆ, ਬੰਨ ਕੇ ਬੋਰੀਆ ਬਿਸਤਰਾ ਜਦੋਂ ਤੁਰ ਪਿਆ, ਥੋੜੀ ਬਾਟ ਹੀ ਆਇਆ ਤੇ ਗਾਂਹ ਕਾਰ ਖੜੀ ਆ।
ਹਾਂ। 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 ਹੂੰ।
ਕਾਰ ਤੇ ਖੜੇ ਆ ਤਿੰਨ ਜਾਣੇ ਟੂਰਿਸਟ, ਉਹ ਵੀ ਉਹਦੇ ਵਾਂਗੂ ਘੁੰਮਣ ਚੱਲੇ ਆ ਕਹਿੰਦੇ ਅਸੀਂ।
ਅੱਛਾ। ਹੂੰ।
ਉਹਨਾਂ ਨੇ ਉਹਨੂੰ ਰੋਕਿਆ, ਉਦੋਂ ਪਾਣੀ ਦੀ ਹੈਲਪ ਮੰਗੀ ਵੀ ਸਾਡੀ ਗੱਡੀ ਖਰਾਬ ਹੈ, ਵੀ ਸਾਡੀ ਗੱਡੀ ਨੂੰ ਜਾਂ ਤਾਂ ਖਿੱਚ ਜਾਂ ਤੇਲ ਲਿਆ ਕੇ ਦੇ।
ਹੂੰ। ਹੂੰ। ਹਾਂ। ਹਾਂ।
ਤੇ ਚੱਲ ਉਹਨੇ ਜਦੋਂ ਆਏ ਰੋਕ ਲਈ, ਪਾਣੀ ਪੂਣੀ ਪਿਆਇਆ, ਉਹਨਾਂ ਨੇ ਉਹਨੂੰ ਨਸ਼ੇ ਦੀ ਡੋਜ਼ ਦਿੱਤੀ।
ਹੂੰ। ਅੱਛਾ ਜੀ।
ਉਦੋਂ ਗਾਂਹ ਉਹਨੂੰ ਕੋਈ ਪਤਾ ਨਹੀਂ।
ਹੂੰ।
ਜਦੋਂ ਉਹਦੀ ਅੱਖ ਖੁੱਲਦੀ ਹੈ ਤੇ ਇੱਕ ਰੇਗਿਸਤਾਨ ਹੁੰਦਾ, ਵਿੱਚ ਕੁਛ ਨਹੀਂ, ਚਾਰ ਚੁਫੇਰੇ ਬੀਆਬਾਨ ਹੈ, ਕੋਈ ਪਤਾ ਨਹੀਂ ਉਹਨੂੰ ਵੀ ਕਿੱਥੇ ਆ ਗਿਆ।
ਹੂੰ। ਅੱਛਾ, ਰੇਗਿਸਤਾਨ ਹੀ ਰੇਗਿਸਤਾਨ। ਹਾਂ।
ਕੋਲੇ ਕੁਛ ਨਹੀਂ ਉਹਦੇ, ਨਾ ਬਟੂਆ, ਨਾ ਘੜੀ, ਨਾ ਮੋਬਾਇਲ, ਨਾ ਕੋਈ ਡੱਕਾ ਨਹੀਂ, ਸਭ ਕੁਛ ਲੈ ਗਏ ਉਹਦਾ, ਨਾ ਮੋਟਰਸਾਈਕਲ, ਨਾ ਕੋਈ ਲੀੜਾ।
ਹੂੰ। ਅੱਛਾ ਜੀ। ਹੂੰ।
ਤੇ ਉਹ ਬੰਦੇ ਨੇ ਇੱਕ ਪਾਸੇ ਨੂੰ ਚੱਲਣਾ ਦਿਸ਼ਾ ਨਾਲ ਆਪਦੇ ਅਨੁਸਾਰ ਹੀ ਸ਼ੁਰੂ ਕਰਤਾ।
ਹਾਂ।
ਉਹ ਤੁਰਦਾ ਰਿਹਾ, ਤੁਰਦਾ ਰਿਹਾ, ਪਾਣੀ ਦੀ ਧਿਆ ਲੱਗਿਆ ਹੀ, ਪਾਣੀ ਨਾ ਮਿਲੇ, ਭੁੱਖਾ ਤਿਹਾਇਆ, ਡਿੱਗਦਾ ਢਹਿੰਦਾ ਆਪਦਾ ਪਿਸ਼ਾਬ ਪੀਣ ਲੱਗ ਗਿਆ।
ਰੇਗਿਸਤਾਨ। ਅੱਛਾ।
ਠੀਕ ਹੈ, ਬਚਣ ਵਾਸਤੇ।
ਬਚਣ ਵਾਸਤੇ। ਹਾਂ।
ਤੇ ਉਹ ਨਾ ਮਤਲਬ ਕਿ ਇੱਕ ਦਿਨ ਇੱਕ ਬਹੁਤ ਵੱਡੀ ਪਹਾੜੀ ਆਈ, ਰੇਤੇ ਦੇ ਟਿੱਬਾ ਆਇਆ।
ਹੂੰ।
ਉਹ ਉਹ ਤੇ ਹੌਲੀ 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 ਚੜ੍ਹਦਾ ਚੜ੍ਹਦਾ ਦਸ ਦਿਨ ਲਾ ਦਿੰਦਾ ਉੱਤੇ।
ਹੂੰ।
ਜਦੋਂ ਉਹਦੇ ਟੌਪ ਤੇ ਪਹੁੰਚ ਕੇ ਡਾਊਨ ਡਿੱਗਦਾ ਤਾਂ ਉਹਨੂੰ ਨਦੀ ਦੀਂਹਦੀ ਆ, ਉਹਦੇ ਸਾਹ ਸਾਹ ਪੈਂਦੇ ਆ, ਉੱਤੋਂ ਰੋੜੀ ਪੈਂਦਾ ਉਹ ਨਦੀ ਵੱਲ ਨੂੰ,
ਅੱਛਾ। ਹੂੰ। ਅੱਛਾ। ਹੂੰ।
ਰੁੜਦਾ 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 ਨਦੀ ਤੇ ਆ ਜਾਂਦਾ,
ਹੂੰ।
ਪਾਣੀ ਮਿਲਦਾ ਉਹਨੂੰ। ਠੀਕ ਹੈ, ਜਿਹੋ ਜਿਹਾ ਵੀ ਸੀਗਾ ਉਹਨੇ ਪੀ ਲਿਆ।
ਹੂੰ। ਪੀ ਲਿਆ।
ਉਹਨੇ ਕਿਹਾ ਜਾਨ ਬਚਣੀ ਚਾਹੀਦੀ ਹੈ।
ਹੂੰ।
ਫਿਰ ਉਹ ਉੱਥੇ ਬੇਹੋਸ਼ ਹੋ ਗਿਆ, ਕਿਤੇ ਦੋ ਦਿਨ ਪਿਆ ਰਿਹਾ, ਕਿਤੇ ਉੱਠ ਖੜਿਆ, ਅੱਖ ਖੁੱਲ੍ਹ ਗਈ ਹੈ ਨਾ, ਫਿਰ ਤੁਰ ਪਿਆ, ਜਾਨਵਰ ਖਾਣ ਲੱਗ ਗਿਆ।
ਹੂੰ। ਹੂੰ। ਅੱਛਾ। ਹਾਂ, ਢਿੱਡ ਭਰਨ ਵਾਸਤੇ, ਹਾਂ।
ਭੁੱਖਾ ਕੀ ਕਰੇ ਹੁਣ, ਕੀੜੇ ਮਕੌੜੇ ਸਭ ਖਾ ਜਾਂਦਾ ਸੀ।
ਹਾਂ।
ਤੇ ਬਈ ਉਹ ਪੂਰਾ ਨਿਰਦਈ ਹੋ ਗਿਆ।
ਹੂੰ।
ਫਿਰ ਉਹਨੇ ਜਿੱਧਰ ਨੂੰ ਪਾਣੀ ਜਾਂਦਾ ਸੀਗਾ ਉਧਰ ਨੂੰ ਤੁਰਨਾ ਸ਼ੁਰੂ ਕਰਤਾ, ਪਾਣੀ ਦੇ ਨਾਲ ਨਾਲ ਉਧਰ ਨੂੰ ਤੁਰਿਆ ਗਿਆ, ਤੁਰਿਆ ਗਿਆ, ਤੁਰਿਆ ਗਿਆ।
ਹਾਂ। ਹਾਂ।
ਇੱਕ ਦਿਨ ਫਿਰ ਉਹ ਇੱਕ ਥਾਂ ਨਿਕਲਿਆ, ਕੋਈ ਕੰਪਨੀ ਦਾ ਗੇਟ ਦਿਸਿਆ ਉਹਨੂੰ, ਤੇ ਉੱਥੇ ਗੇਟ ਕੀਪਰ ਬੈਠਾ,
ਅੱਛਾ ਜੀ। ਹੂੰ।
ਉਹਦੇ ਕੋਲੇ ਆ ਕੇ ਡਿੱਗ ਪਿਆ।
ਹੂੰ।
ਜਿੱਦੇ ਉਹ ਤੁਰਿਆ, ਇੱਕ ਸੌ ਛੇ ਕਿਲੋ weight ਸੀ ਉਹਦਾ।
ਹੂੰ। ਅੱਛਾ।
ਜਦੋਂ ਬੰਦੇ ਕੋਲੇ ਪਹੁੰਚਦਾ ਤਾਂ ਅਠਤਾਲੀ ਕਿਲੋ ਦਾ ਸੀ, ਪਿੰਜਰ ਹੀ ਰਹਿ ਗਿਆ।
ਅੱਛਾ ਜੀ। ਹਾਂ, ਇੰਨਾ ਘੱਟ।
ਫਿਰ ਉਹਨੂੰ ਉਹਨੇ ਕਹਾਣੀ ਦੱਸੀ, ਉਹਨੂੰ ਕਹਿੰਦਾ ਵੀ ਕਿੰਨੀ ਤਰੀਕ ਅੱਜ, ਕਿਹੜਾ ਮਹੀਨਾ ਹੈ।
ਹਾਂ। ਹਾਂ।
ਜਦੋਂ ਵੇਖਿਆ ਤਾਂ ਉਹਨੂੰ ਤਿੰਨ ਮਹੀਨੇ ਹੋ ਗਏ ਸੀ।
ਅੱਛਾ, ਰੇਗਿਸਤਾਨ ਚ ਆਇਆ।
ਹਾਂ, ਕੱਪੜੇ ਪਾਟ ਗਏ।
ਹੈਂ। ਹਾਂ।
ਤੇ ਵੇਖ ਲਾ, ਫਿਰ ਉਹਨੂੰ ਉਹ ਬੰਦੇ ਨੇ ਫੋਨ ਲਾਇਆ ਕੰਪਨੀ 'ਚ, ਫਿਰ ਉਹਨਾਂ ਨੇ ਗੱਡੀ ਮੰਗਾਈ, ਫਿਰ ਉਹਨੂੰ ਦਾਖਲ ਕਰਾਇਆ, ਠੀਕ ਕੀਤਾ, ਫਿਰ ਉਹਨੂੰ ਉਹਦੇ ਟਿਕਾਣੇ ਤੇ ਪਹੁੰਚਾਇਆ।
ਹੂੰ। ਹੂੰ। ਹੂੰ।
ਫਿਰ ਉਹਨੇ ਕਿਤਾਬ ਲਿਖੀ। ਉਹ ਕਹਿੰਦਾ ਵੀ ਮੈਨੂੰ ਦੋ ਚੀਜ਼ਾਂ ਨੇ ਜਿਉਂਦਾ ਰੱਖਿਆ,
ਅੱਛਾ ਜੀ। ਹੂੰ।
ਇੱਕ ਤਾਂ will power ਮੇਰੀ, ਇੱਕ ਜਿਉਣ ਦੀ ਇੱਛਾ ਸੀ।
ਹਾਂ। ਜਿਉਣ ਦੀ ਇੱਛਾ।
ਠੀਕ ਹੈ, ਉਹ ਹਾਰ ਨਹੀਂ ਮੰਨੀ ਵੀ ਮੈਂ ਜਿਉਣਾ ਹੈ।
ਠੀਕ। ਹੂੰ। ਜਿਉਣਾ ਏ। ਠੀਕ ਹੈ ਜੀ।
ਵੀ ਇਹ ਤੋਂ ਸਿੱਖਿਆ ਮਿਲਦੀ ਹੈ ਵੀ ਤੁਸੀਂ ਕਿਤੇ ਵੀ ਫਸ ਜਾਓ, ਤੁਸੀਂ ਇਹ ਚੀਜ਼ ਮਨ 'ਚ ਧਾਰ ਲਓ ਵੀ ਮੈਂ ਮਰਨਾ ਨਹੀਂ, ਮੈਂ ਹਜੇ ਜਿਉਣਾ,
ਹਾਂ। ਮਰਨਾ ਨਹੀਂ ਗਾ, ਜਿਉਣਾ ਹੈ। ਹਾਂ।
ਤਾਂ ਤੁਸੀਂ ਪੱਕਾ ਜਿਉਵੋਗੇ ਹੀ।
ਹਾਂ, ਬਿਲਕੁਲ ਜੀ।
ਜਿਵੇਂ ਅੱਜ ਆਪਾਂ ਐਵੇਂ ਢੇਰੀ ਢਾਹ ਦਈਏ, ਯਾਰ ਮੈਂ ਤਾਂ ਉਮਰ ਐ ਹੋ ਗਈ, ਐ ਡੱਕਾ ਨਹੀਂ ਉਮਰਾਂ ਉਮਰਾਂ 'ਚ ਰੱਖਿਆ ਬਾਈ।
ਹੂੰ।
ਪੰਜਾਹ ਸਾਲ ਕੋਈ ਉਮਰ ਨਹੀਂ, ਬੰਦਾ ਜਵਾਨ ਆ ਬਾਈ, ਡੀਟੀ ਖਾਨਾ ਖੇਡੇ।
ਹੂੰ, ਸਹੀ ਗੱਲ ਆ। ਸਹੀ ਗੱਲ ਆ ਜੀ।
ਠੀਕ ਹੈ, ਹੁਣ ਪੰਜਾਹ ਸਾਲ ਦਾ ਇੱਥੇ ਖੂੰਡੀਆਂ ਫੜੀ ਫਿਰਦੇ ਆਪਣੇ ਦਾ, ਯਾਰ ਮੈਂ ਤਾਂ ਐ ਵੇਖਿਆ।
ਹੂੰ।
ਹੁਣ ਆਪਾਂ ਪੰਜਾਹ ਪੰਜਾਹ ਦੇ ਹੋਏ ਫਿਰਦੇ ਆ, ਡੱਕਾ ਨਹੀਂ ਆਪਾਂ ਨੂੰ ਤਾਂ ਭਲਾ ਡੀਟੀ ਖਾਨਾ ਖੇਡਣ ਲਾ ਲਾ, ਕੱਲ੍ਹ ਨੂੰ ਭਜਾ ਲਾ ਭਲਾ, ਭੱਜਣ ਨੂੰ ਤਿਆਰ ਆ, ਜਵਾਕਾਂ ਨਾਲ ਜਵਾਕਾਂ ਵਰਗੇ ਆ ਯਾਰ।
ਹਾਂ। ਹਾਂ।
ਹੈਂ, ਬੰਦੇ ਨੂੰ ਜਿਉਣ ਦੀ ਇੱਛਾ ਨਹੀਂ ਖੋਹਣੀ ਚਾਹੀਦੀ,
ਹਾਂਜੀ। ਹੋਰ ਸਹੀ ਗੱਲ ਆ ਜੀ।
ਆਪਦੇ ਅੰਦਰੋਂ ਪਾਵਰ ਨਹੀਂ ਖਤਮ ਕਰਨੀ ਚਾਹੀਦੀ।
ਹਾਂ, ਬਿਲਕੁਲ ਜੀ।
ਠੀਕ ਹੈ, ਬੰਦੇ ਨੂੰ ਹਮੇਸ਼ਾ ਖੁਸ਼ ਰਹਿਣਾ ਚਾਹੀਦਾ।
ਖੁਸ਼ ਰਹਿਣਾ ਚਾਹੀਦਾ।
ਤੁਸੀਂ ਅੰਦਰੋਂ ਇੰਨੇ ਸਟਰੋਂਗ ਹੋ ਜਾਓ ਕਿ ਮੈਂ ਨਾ ਤਾਂ ਮਰਨਾ ਹਜੇ ਭਾਈ, ਮੇਰੀਆਂ ਜ਼ਿੰਮੇਵਾਰੀਆਂ ਬਹੁਤ ਹੈ, ਉਹਨਾਂ ਨੂੰ ਮੈਂ ਸਿਰੇ ਲਾਉਣਾ ਹੈ, ਤਾਂ ਉਹ ਲੱਗਣਗੀਆਂ, ਤੁਸੀਂ ਜਿਉਂਗੇ।
ਹਾਂ। ਲਾਉਣਾ ਏ। ਹਾਂਜੀ, ਬਿਲਕੁਲ ਜੀ। ਬਿਲਕੁਲ ਜੀ, ਸਾਰੀ ਖੇਡ ਹੀ ਅੰਦਰਲੀ।
ਕਿਉਂਕਿ ਇਨਸਾਨ ਦੀ ਉਮਰ ਤਾਂ ਡੇਢ ਦੋ ਸੌ ਸਾਲ ਆ ਬਈ।
ਅੱਛਾ ਜੀ।
ਹਾਂ, ਕਈਆਂ ਕਈਆਂ ਸਟੇਟ ਮੁਲਕਾਂ 'ਚ ਅੱਜ ਵੀ ਡੇਢ ਡੇਢ ਸੌ ਸਾਲ ਦੇ ਇਨਸਾਨ ਹੈਗੇ ਐ।
ਹੈਂ। ਹੈਗੀ ਆ ਜੀ, ਹੈਗੀ ਆ।
ਅਫਗਾਨਿਸਤਾਨ 'ਚ ਅੱਜ ਵੀ ਸੱਤਰ ਅੱਸੀ ਸਾਲ ਦਾ ਬੰਦਾ ਵਿਆਹ ਕਰਾਉਂਦਾ ਹੈ।
ਅੱਛਾ ਜੀ।
ਹਾਂ,
ਲੈ।
ਫੀਮ ਖਾਂਦੇ ਆ ਬਈ ਪਿਓਰ,
ਠੀਕ ਆ।
ਫੀਮ ਦੀ ਖੇਤੀ ਆ ਉੱਥੇ।
ਹਾਂ ਹਾਂ।
ਹਾਂ, ਆਪਣੇ ਤਾਂ ਫੀਮ ਦਾ ਵੀ ਬੇੜਾ ਗਰਕ ਕਰਤਾ ਕੈਮੀਕਲ ਪਾ ਪਾ ਭੈਣ ਦੇਣਿਆਂ ਨੇ।
ਠੀਕ ਆ। ਆਪਣੇ ਤਾਂ ਕੁਛ ਰਹੇ ਨਹੀਂ ਗਏ ਸ਼ੁੱਧ।
ਡੋਡੇ ਆ ਉਹ ਮਿਲਦੇ ਨਹੀਂ।
ਹਾਂ, ਉਹ ਮਿਲਦੇ ਨੀ।
ਹੁਣ ਅਸੀਂ ਵੀ ਪੈਸੇ ਦੇਈ ਬੈਠੇ ਆ, ਇੱਕ ਦੋ ਨੂੰ ਕੋਈ ਨਹੀਂ ਲਿਆ ਕੇ ਦਿੰਦਾ।
ਹਾਂ।
ਹਨਾ, ਡੋਡੇ ਹੀ ਨਹੀਂ ਮਿਲਦੇ ਪੰਜਾਬ ਚੋਂ, ਦੱਸੋ ਕੀ ਕਰਾਂਗੇ ਯਾਰ।
ਸਹੀ ਗੱਲ ਆ। ਹਾਂ।
ਜੀਭ ਥੱਲੇ ਵਾਲੀ ਗੋਲੀ ਹੈ, ਉਹ ਸਹੁਰੇ ਦੀ ਜਿੱਥੋਂ ਮਰਜ਼ੀ ਲੈ ਲੈ, ਉਹ ਪੈਰਾਂ 'ਚ ਰੁੜਦੀ ਫਿਰਦੀ ਹੈ, ਚੱਕ ਉਹ ਜੀਭ ਥੱਲੇ ਧਰ ਲਓ, ਕਹਿਣਗੇ ਬੰਦਾ ਟਨਾ ਟਨ।
ਹਾਂ। ਹਾਂ। ਹਾਂਜੀ। ਹਾਂ।
ਤੇ ਨੌ ਰੁਪਈ ਨਾ ਬਈ, ਉਹ ਟੀਕਿਆਂ ਵਾਲਾ ਕੰਮ ਹੀ ਹੋ ਗਿਆ ਉਹ ਤਾਂ।
ਹਾਂ। ਹਾਂ। ਟੀਕੇ ਵਾਲਾ ਕੰਮ ਜਾਂਦਾ ਜੀ।
ਉਹਦਾ ਤਾਂ ਕੋਈ ਫਾਇਦਾ ਨਹੀਂ ਉਹ ਸਾਲਟ ਖਾਧੇ ਦਾ।
ਹੂੰ।
ਕਈ ਅੱਠ ਅੱਠ ਖਾਈ ਜਾਂਦੇ ਆ ਬਾਈ, ਉਹ ਤਾਂ ਗੁਰਦੇ ਚੱਕ ਦੇਣੀ ਆ ਤੁਹਾਡੇ।
ਮਾਰ ਦਿੰਦੇ ਆ ਜੀ ਉਹ ਤਾਂ ਬੰਦੇ ਨੂੰ।
ਉਹਦੇ ਨਾਲ ਤਾਂ ਹੋਰ ਨਸ਼ਾ ਕਰ ਲਓ ਯਾਰ।
ਸਹੀ ਗੱਲ ਹੈ ਜੀ।
ਐਸ ਆਰ ਹੋਈ, ਜੀਭ ਵਾਲੀ ਹੋਈ, ਇਹ ਤਾਂ ਬਹੁਤ ਛੇਤੀ ਚੱਕਦੀਆਂ ਬੰਦੇ ਨੂੰ
ਹਾਂ, ਮੈਡੀਕਲ ਨਸ਼ਾ ਤਾਂ ਜੀ ਖਤਮ ਕਰ ਦਿੰਦਾ ਬੰਦੇ ਨੂੰ ਸਾਰਾ।
ਖਤਮ।
ਹਾਂ।
ਇਸ ਕਰਕੇ ਨਸ਼ੇ ਉਹ ਕਰੋ ਜਿਹੜੇ ਆਪਣੀ ਜ਼ਿੰਦਗੀ ਨੂੰ ਚੰਗੇ ਪਾਸੇ ਲਿਆਉਣ ਬਈ, ਚਾਰ ਦਿਨ ਕਟਾਉਣ।
ਹਾਂ। ਹਾਂਜੀ।
ਉਹ ਨਾ ਕਰੋ ਜਿਹੜੇ ਆਪਣੀ ਜ਼ਿੰਦਗੀ ਨੂੰ ਖੋਖਲਾ ਕਰ ਦੇਣ,
ਹੂੰ।
ਉੱਪਰੋਂ ਹੀ ਰਹਿ ਜੇ ਤੇ ਅੰਦਰੋਂ ਹਨਾ, ਜਿਵੇਂ ਰਾਜਸਥਾਨੀਆਂ ਦੀ ਕਹਾਵਤ ਬਣਾਈ ਵੀ ਹੈ ਅਖੇ ਜੇ ਕੰਨ 'ਚ ਮੱਖੀ ਵੜ ਜੇ ਨਾ, ਜਿਹੜੀ ਆਹ ਹੁੰਦੀ ਹੈਗੀ ਕੁੱਤਾ ਮੱਖੀ ਜੀ, ਅਖੇ ਬੱਚੇ ਦੇ ਦਿੰਦੀ ਹੈ ਕੰਨ 'ਚ ਫਿਰ ਜਾਣ ਸਾਰੀ ਹਜ਼ਾਰਾਂ ਹੀ।
ਹੂੰ। ਹੂੰ। ਹਾਂਜੀ। ਲੈ। ਇਹ
ਅਖੇ ਸਾਡੇ ਭਾਈ ਅਖੇ ਰਾਜਸਥਾਨੀ ਗੱਲਾਂ ਸੁਣਾਇਆ ਕਰਨ, ਅਖੇ ਨਾ ਇੱਕ ਬੰਦੇ ਦੇ ਕੰਨ 'ਚ ਮੱਖੀ ਵੜ ਗਈ ਤੇ ਉਹਨੇ ਬੱਚੇ ਦੇ ਤੇ ਅੰਦਰ, ਉਹਨੇ ਧਿਆਨ ਨਹੀਂ ਦਿੱਤਾ, ਗਾਂਹ ਉਹ ਗਾਂਹ ਉਹ ਹੋਰ ਬੱਚੇ ਦੇਣ ਲੱਗ ਗਈਆਂ।
ਲੈ। ਹਾਂ। ਹਾਂ।
ਤੇ ਜਦੋਂ ਉਹਦਾ ਸਿਰ ਬਾਹਲਾ ਦੁਖਣ ਲੱਗ ਗਿਆ, ਸਿਰ ਸੁੰਨ ਰਹਿਣ ਲੱਗ ਗਿਆ, ਉਹ ਡਾਕਟਰ ਦੇ ਗਿਆ।
ਹਾਂ।
ਡਾਕਟਰ ਨੇ ਜਦੋਂ ਫੜ ਕੇ ਆਏ ਸਿਰ ਆਏ ਵੇਖਿਆ ਆਏ, ਅਗੇ ਖੋਪਰ ਲੈ ਗਿਆ, ਮੱਖੀਆਂ ਹੀ ਮੱਖੀਆਂ ਉੱਡ ਗਈਆਂ, ਬੰਦਾ ਮਰ ਗਿਆ।
ਹਾਂ। ਹਾਂ। ਲੈ।
ਅੱਛਾ, ਮੈਂ ਕਿਹਾ ਕਮਾਲ ਹੀ ਹੋ ਗਈ। ਉਹ ਕੰਨ ਢਕੀ ਫਿਰਦੇ ਹੁੰਦੇ ਆ, ਉਹਨਾਂ ਨੂੰ ਵਹਿਮ ਹੈ ਇਹ।
ਇੱਥੋਂ ਤੱਕ ਵੀ ਛੱਡਦੇ ਐ। ਲੈ।
ਹੋਰ ਰਾਜਸਥਾਨ 'ਚ ਹੈਗਾ ਅੱਜ ਹੁਣ ਨੂੰ ਜ਼ਿਲ੍ਹੇ 'ਚ ਕਹਿਣਗੇ ਮੱਖੀ ਨਾ ਕੰਨ 'ਚ ਵੜ ਜੇ, ਬੱਚੇ ਦੇ ਦੂ।
ਅੱਛਾ ਜੀ। ਲੈ। ਲੈ।
ਕਿਉਂ? ਮੈਂ ਕਿਹਾ ਕੰਨ 'ਚ ਤੁਹਾਡੇ ਬਹੁਤ ਆਲਣੇ ਪਾਏ ਆ ਇਹਨਾਂ ਨੇ, ਹੈਨਾ, ਵੀ ਸਹੁਰੇ ਦੇ ਤਾਂ ਸਾਹ ਹੀ ਨਹੀਂ ਆਉਣਾ, ਮਰ ਜੂ ਜਾਨਵਰ।
ਆਲਣੇ ਪਾਏ ਆ। ਮਰ ਜੂਗੀਆਂ।
ਉਹਨਾਂ ਨੂੰ ਲੱਗਦਾ। ਹਾਂ,
ਵਹਿਮ ਪਾਲਿਆ ਵੀ ਉਹਨਾਂ ਦਾ।
ਜੇ ਬਲੱਡ ਵੱਧ ਘਟ ਗਿਆ, ਬਲੱਡ ਵੱਧ ਗਿਆ, ਉਹਨਾਂ ਨੇ ਐਂ ਥੋੜਾ ਗੋਲੀ ਲੈਣੀ ਆ, ਉਹਨਾਂ ਨੇ ਇੱਥੇ ਸੂਲ ਮਾਰ ਕੇ ਖੂਨ ਕੱਢ ਕੇ ਆਏ ਐਂ ਕਹਿਣਗੇ ਬਲੱਡ ਘਟ ਗਿਆ।
ਹਾਂ। ਅੱਛਾ।
ਹਾਂ, ਵੀ ਬਲੱਡ ਆਪਾਂ ਲੀਕ ਲੀਕ ਕਰਤਾ, ਲੀਕ ਕਰਤਾ।
ਅੱਛਾ, ਲੀਕ ਕਰਤਾ। ਲੈ।
ਹਾਂ, ਉਹਨਾਂ ਦੇ ਆਪ ਦੇ ਇਲਾਜ ਆ।
ਹੈਂ,
ਹਾਂ, ਉਹ ਕਹਿੰਦਾ ਤੁਸੀਂ ਬੜੇ ਬੰਦੇ ਆ, ਪਿਸ਼ਾਬ ਕਰਕੇ ਹੱਥ ਧੋਈ ਜਾਂਦੇ ਰਹਿੰਦੇ, ਇਹ ਕਿਹੜਾ ਕੰਮ ਆ?
ਲੈ। ਹੈਂ, ਕਦੇ ਧੋਈ ਆ?
ਪਿਸ਼ਾਬ ਹੀ ਕੀਤਾ, ਇਹ 'ਚ ਕਿਹੜੀ ਗੱਲ ਆ? ਹੋਰ ਉਹਦਾ ਟੱਟੀ ਜਾ ਕੇ ਵੀ ਰੇਤੇ ਨਾਲ ਹੀ ਮਲ ਲੈਂਦੇ ਆ ਕੰਜਰ ਦੇ।
ਠੀਕ ਆ। ਹੈਂ,
ਹਾਂ, ਮੈਂ ਕਿਹਾ ਫੇਰ ਵੀ ਯਾਰ ਨੌਹਾਂ ਚੋਂ ਗੂੰ ਦਾ ਮੁਸ਼ਕ ਜਿਹਾ ਤਾਂ ਆਉਂਦਾ ਹੋਊ ਤੁਹਾਡੇ, ਉਵੇਂ ਹੀ ਰੋਟੀਆਂ ਖਾ ਜਾਂਦੇ ਹੋ।
ਹਾਂ। ਆਹੋ।
ਜਿਵੇਂ ਉਹ ਇੱਕ ਨੇ ਬਣਾਈ ਸੀ ਆਪਣੇ ਹਨਾ, ਉਹ ਭੱਜੇ ਜਾਂਦੇ ਹੁੰਦੇ ਆ ਮਗਰ ਹਨਾ, ਉਹ ਕਹਿੰਦਾ ਕੀ ਹੋ ਗਿਆ, ਮੁੰਡੇ ਨੂੰ ਫੜਦੇ ਹੁੰਦੇ ਆ ਦੋਨੇ, ਘਰ ਵਾਲਾ ਤੇ ਉਹਦੇ ਘਰ ਵਾਲੀ ਹਨਾ, ਉਹ ਬਣਿਆ ਹੁੰਦੇ ਮੁੰਡਾ।
ਹੂੰ। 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 ਹੂੰ।
ਉਹ ਕਹਿੰਦੀ ਨਹੀਂ ਭਾਜੀ, ਇਹ ਅੱਜ ਕੱਲ੍ਹ ਸਾਨੂੰ ਸਿਖਾਉਂਦੇ ਆ, ਸਾਡੇ ਤਾਂ ਮੇਰੇ ਤਾਂ ਹਜੇ ਆ ਕਿ ਇਹਦਾ ਗੰਦ ਨਹੀਂ ਨਿਕਲਿਆ ਨੌਹਾਂ ਚੋਂ। ਉਹ ਕਹਿੰਦਾ ਚੱਲ ਕੁੜੀ ਜਾਵੇ ਦੀ, ਹੁਣ ਤੱਕ ਉਵੇਂ ਹੀ ਰੋਟੀਆਂ ਖਵਾਈ ਗਈ। ਕਹਿੰਦੀ ਨਹੀਂ ਇੱਕ ਗੱਲ ਬਣੀ ਆ।
ਹਾਂ।
ਉਹ ਕਹਿੰਦਾ ਤੇਰੀ ਗੱਲ ਬਣੀ ਆ, ਅਸੀਂ ਗੰਦ ਖਾਈ ਜਾਂਦੇ ਆ
ਆਹੀ ਗੱਲ ਲਗਾਈ ਇਹਨੇ ਸਾਨੂੰ ਉਹ ਪਾਉਂਦੀ ਰਹੀ।
ਹਨਾ। ਤੇ ਬੁੜੀਆਂ ਹੁਣ ਤੱਕ ਕਹਿੰਦੀਆਂ ਹੁੰਦੀਆਂ ਤੇਰਾ ਤਾਂ ਹਜੇ ਗੰਦ ਨਹੀਂ ਨਿਕਲਿਆ ਨੌਹਾਂ ਚੋਂ, ਆਖੇ ਉਵੇਂ ਹੀ ਖਵਾਈ ਗਈ ਮਾਂ ਦੀ ਧੀਏ ਰੋਟੀਆਂ, ਵਾਹ ਬੜਾ ਚੰਗਾ ਕੰਮ ਆ ਤੇਰਾ ਹਨਾ।
ਸਹੀ ਗੱਲ ਹੈ। ਹਾਂ। ਹਾਂ। ਹਾਂ, ਸਹੀ ਗੱਲ ਆ ਜੀ।
ਇਹਦਾ ਹੁਣ ਬਈ ਸੱਚੀਆਂ ਗੱਲਾਂ ਵੈਸੇ ਯਾਰ ਹੈਂ।
ਹਾਂ, ਬਿਲਕੁਲ ਜੀ, ਬਿਲਕੁਲ। ਹਾਂ।
ਆਹ ਹੁਣ ਡਾਕਟਰਾਂ ਵਾਲੇ ਚੱਕਰਾਂ 'ਚ ਪੈ ਕੇ ਅਸੀਂ ਜ਼ਿੰਦਗੀਆਂ ਖੋਖਲੀਆਂ ਕਰ ਲਈਆਂ।
ਬਿਲਕੁਲ ਜੀ।
ਪਹਿਲਾਂ ਆਹੀ ਗੁੜ ਖਾ ਲਓ, ਚਣੇ ਖਾ ਲਓ, ਠੀਕ ਹੈ, ਕਿਤੇ ਹਲਦੀ ਵਾਲਾ ਦੁੱਧ ਪੀ ਲਓ, ਠੀਕ ਹੈ।
ਹਾਂ ਹਾਂ ਹਾਂ। ਦੁੱਧ ਪੀ ਲਓ, ਸਹੀ ਗੱਲ ਹੈ।
ਉਹ ਯਾਰ ਉਹੋ ਜਿਹੀਆਂ ਖੁਰਾਕਾਂ ਸੀਗੀਆਂ, ਖੁਰਾਕ ਖਵਾ ਕੇ ਬੰਦੇ ਨੂੰ ਠੀਕ ਕਰ ਲੈਂਦੇ ਸੀ, ਠੀਕ ਹੈ।
ਉਹ ਵਧੀਆ ਖੁਰਾਕਾਂ। ਹਾਂ
ਹੁਣ ਤਾਂ ਯਾਰ ਖੁਰਾਕ ਕਿਸੇ ਦੇ ਪਚਦੀ ਹੀ ਨਹੀਂ।
ਹਾਂ
ਉਦੋਂ ਦੋ ਦੋ ਕਿੱਲੋ ਤਿੰਨ ਤਿੰਨ ਕਿੱਲੋ ਬੰਦਾ ਆਮ ਹੀ ਮਿੱਠਾ ਖਾ ਜਾਂਦਾ ਸੀ ਭੋਗਾਂ ਭਾਗਾਂ ਤੇ ਬਾਈ, ਕੋਈ ਸ਼ੂਗਰ ਚਾਕਰ ਨਹੀਂ ਸੁਣੀ ਸੀ ਕਦੇ ਵੀ ਬੰਦੇ ਨੂੰ ਯਾਰ, ਹੈਂ।
ਹਾਂ। ਸਹੀ ਗੱਲ ਆ ਬਾਬਾ ਜੀ। ਵਾਧੂ, ਹਾਂ, ਵਾਧੂ ਖਾ ਜਾਂਦੇ ਸੀਗੇ, ਕੋਈ ਨਾ ਹੀ ਨਹੀਂ ਸ਼ੂਗਰ ਦਾ ਜੀ।
ਹਾਂ, ਲੱਡੂਆਂ ਦੇ ਜੋਟਿਆਂ ਦੀ ਸ਼ਰਤ ਲੱਗੀ ਹੁੰਦੀ ਸੀ ਵੀ ਮੈਂ ਅੱਸੀ ਜੋਟੇ ਖਾ ਜੂ, ਮੈਂ ਸੌ ਜੋਟਾ ਖਾ ਜੂ, ਐਂ ਸ਼ਰਤਾਂ ਲਾਉਂਦੇ ਹੁੰਦੇ ਸੀ।
ਲੈ। ਹਾਂ
ਤੇ ਹੁਣ ਲਾ ਕੇ ਦਿਖਾਉਣ ਨਾ ਸ਼ਰਤ,
ਹਾਂ
ਮੈਂ ਘਿਓ ਪੀ ਜੂੰਗਾ, ਮੈਂ ਐਂ ਕਰ ਜੂੰਗਾ, ਮੋਕ ਲੱਗ ਜਾਂਦੀ ਵੀਰੇ,
ਹਾਂ ਹਾਂ।
ਮੁੜ ਕੇ ਬੰਦ ਨਹੀਂ ਹੁੰਦਾ, ਇੰਨਾ ਕੂਲਾ ਹੋ ਜਾਂਦਾ ਅੰਦਰ, ਮੁੜ ਕੇ ਉਹ ਉਹਦੇ ਕਹਿਣ ਉਹ ਕੈਪਟੀ ਵੱਜਦੀ ਨਹੀਂ, ਬੋਕੀ ਖੜਦੀ ਨਹੀਂ, ਠੀਕ ਹੈ ਨਾ, ਮੌਤ ਨੂੰ ਹੱਥ ਪਾ ਲੂ।
ਹੂੰ। ਖੜਦੀ ਨਹੀਂ ਜੀ, ਸਹੀ ਗੱਲ ਹੈ ਜੀ। ਹਾਂ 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 ਹਾਂ।
ਆਪਣਾ ਪ੍ਰਾਹੁਣਾ ਕਾਲੇ ਵਾਲਾ ਅੱਜ ਵੀ ਬਾਈ ਸਰ੍ਹੋਂ ਦਾ ਤੇਲ ਪੀ ਜਾਂਦਾ, ਉਵੇਂ ਲੀਟਰ ਲੀਟਰ ਪੀ ਜਾਂਦਾ, ਅੱਜ ਪਿਆ ਦੇ ਚਾਹੇ ਲੀਟਰ ਉਹਦੀ ਖੱਚ ਜਾਂਦਾ।
ਅੱਛਾ ਜੀ। ਅੱਛਾ। ਠੀਕ ਆ ਜੀ। ਹਾਂ
ਹਾਂ, ਬਹੁਤ ਔਖਾ ਪੀਣਾ ਬਾਈ।
ਬਹੁਤ ਔਖਾ ਬਾਬਾ ਜੀ।
ਹੋਰ ਯਾਰ ਉਹ ਐਂ ਪੀ ਜਾਂਦਾ।
ਹੂੰ। ਘਿਓ ਖਾਣੇ ਬਹੁਤ ਔਖਾ, ਅੱਜ ਕੱਲ੍ਹ ਤਾਂ ਕੋਈ ਖਾਂਦਾ ਨਹੀਂ ਗਾ। ਪਹਿਲਾਂ ਕਿੰਨੇ ਖਾ ਲੈਂਦੇ ਸੀ ਨਾ, ਪਾਈਆ ਪਾਈਆ ਘਿਓ ਖਾ ਜਾਂਦੇ ਸੀ ਬੰਦੇ।
ਹਾਂ, ਤੇ ਘਿਓ ਸਾਨੂੰ ਡਰਾ ਡਰਾ ਕੇ ਬੰਦ ਕਰਾਤਾ ਡਾਕਟਰਾਂ ਨੇ
ਬੰਦ ਕਰਾ।
ਵੀ ਤੇਰਾ ਬਲੱਡ ਵਾਜੂ, ਤੇਰਾ ਫਲਾਨਾ ਵਾਜੂ।
ਹਾਂ, ਦੁੱਧ ਘਿਓ ਬੰਦ ਕਰਾ ਕੇ, ਹਾਂਜੀ।
ਆਉਣ ਮੇਰੇ ਘਰ ਵਾਲੀ ਨੂੰ ਅਸੀਂ ਉਹ ਰਾਜਸਥਾਨ ਦਾ ਘਿਓ ਲਿਆਉਂਦੇ ਸੀ, ਘਿਓ ਪਿਓਰ ਸੀ।
ਹੂੰ
ਕਿੱਥੇ ਉਹ ਕਹਿੰਦੀ ਮੇਰਾ ਘਿਓ ਨਾਲ ਬਲੱਡ ਵੱਧਦਾ, ਫੁੱਲ ਘਿਓ ਖਾਂਦੀ ਸੀ, ਮਤਲਬ ਕੀ ਹੈ ਬਲੱਡ ਵੱਧ ਜੇ?
ਹੂੰ ਹੂੰ।
ਬਲੱਡ ਤਾਂ ਵੱਧਦਾ ਜਿਹੜਾ ਵਿੱਚ ਗੰਦ ਪਿੱਲ ਪਾਉਂਦੇ ਉਹਦੇ ਨਾਲ ਬਈ, ਘਿਓ ਨਾਲ ਥੋੜ੍ਹੀ ਵੱਧਦਾ।
ਉਹਦੇ ਨਾਲ। ਹਾਂ
ਆਹ ਦੇਖ ਲੈ ਯਾਰ, ਇਹਦਾ ਵੀ ਕੋਈ ਸਾਡੇ ਪਰਿਵਾਰ ਨਾਲ ਕੋਈ ਲੈਣਾ ਦੇਣਾ ਹੀ ਹੈ ਯਾਰ, ਹੈਂ।
ਹਾਂ ਹਾਂ।
ਇਹਨੇ ਜਿੱਥੇ ਮੈਂ ਪੈਣਾ ਉੱਥੇ ਪੈਣਾ ਆ ਕੇ, ਦੱਸ ਕੀ ਕਰੇਗਾ ਹੁਣ ਇਹਦਾ।
ਸਹੀ ਗੱਲ ਹੈ ਜੀ। ਹਾਂ
ਆਹ ਪਿਆ ਸੰਗ ਤੋਂ ਗੋਦੀ 'ਚ ਵਿਚਾਰਾ ਯਾਰ, ਐਂ ਪੈਣਾ ਇਹਨੇ।
ਹਾਂ ਹਾਂ
ਜੇ ਮਤਲਬ ਕਿ ਮੈਂ ਆ ਕੇ ਬਹਿ ਗਿਆ, ਮੇਰੀ ਗੋਦੀ 'ਚ ਬਹਿ ਜਾਣਾ ਆ ਕੇ, ਬਹਾਨਾ ਭਾਲਦਾ ਮੇਰੀ ਗੋਦੀ 'ਚ ਜਾਂ ਮੇਰਾ ਆਸਰਾ ਭਾਲਦਾ ਵੀ ਇਹਦੇ ਨਾਲ ਲੱਗ ਕੇ ਪਾਵਾਂ ਬਸ।
ਹਾਂ
ਹੁਣ ਪੈ ਗਿਆ, ਹੁਣ ਜਿੰਨੀਆਂ ਮਰਜ਼ੀ ਬਾਜਾਂ ਮਾਰੀ ਜਾ, ਚਾਰਲੀ ਓ ਚਾਰਲੀ, ਉੱਠਣ ਨੂੰ ਜੀ ਨਹੀਂ ਕਰਦਾ।
ਹਾਂ ਹਾਂ, ਮੌਜ ਨਾਲ ਪਿਆ ਜੀ।
ਚੱਲ ਮੈਂ ਤਾਂ ਜਾਨਾ, ਚੱਲੀਏ ਬਈ।
ਹਾਂ ਹਾਂ, ਖੜਿਆ।
ਦੇਖਿਆ, ਚੱਲ ਪੈ ਜਾ ਪੈ ਜਾ ਪੈ ਜਾ ਪੁੱਤ, ਪੈ ਜਾ ਪੈ ਜਾ ਪੈ ਜਾ ਪੈ ਜਾ ਪੈ ਜਾ, ਚੱਲ ਸੌਂ ਜਾ ਫਿਰ, ਮੈਂ ਨਹੀਂ ਜਾਂਦਾ, ਪੈ ਜਾ ਪੈ ਜਾ, ਆ ਜਾ ਪੈ ਜਾ, ਚੱਲ ਵੀ ਪੈ ਜਾ।
ਹਾਂ, ਜਾਣ ਦੇ ਨਾਲ ਉੱਠ ਖੜਿਆ ਜੀ। ਹਾਂ, ਹਾਂ।
ਦੇਖੀ ਹੁਣ ਪੈ ਗਿਆ ਨਾ।
ਬਹੁਤ ਪਿਆਰ ਕਰਦਾ ਜੀ ਨਾ ਤੁਹਾਡੇ ਨਾਲ ਤਾਂ।
ਹਾਂ ਯਾਰ ਦੇਖ ਲੈ ਯਾਰ, ਹਨਾ ਜਾਨਵਰ ਆ ਯਾਰ, ਖਬਰ ਕਿਹੜੇ ਜਿਹਾ ਕਰਮਾਂ ਦਾ ਕੀ ਸੀਗਾ ਇਹਦੇ ਨਾਲ ਆਪਣਾ ਲੈਣਾ ਦੇਣਾ ਯਾਰ। ਲੈ ਚੱਕ,
ਸਹੀ ਗੱਲ ਹੈ ਜੀ। ਹਾਂ, ਜਵਾਕਾਂ ਵਾਂਗੂ ਜਮਾਂ ਗੋਦੀ 'ਚ ਪੈ ਗਿਆ ਨਾ।
ਸੌਣਾ ਮੇਰੀ ਮੁੱਤੀ ਨੇ, ਸੌਣਾ ਮੇਰੀ ਖੰਡ ਨੇ, ਹੈਂ।
ਹਾਂ,
ਦੱਸ ਯਾਰ ਕੀ ਆ ਯਾਰ ਇਹਦਾ ਲਗਾ ਸਾਡੇ ਨਾਲ, ਹਨਾ।
ਬਿਲਕੁਲ ਜੀ।
ਐਂ ਲੈ, ਕਿਉਂ ਦੇਖ ਹੱਥ।
ਹਾਂ ਹਾਂ ਹਾਂ
ਹਾਂ, ਕੀ ਕਹਿਣਾ, ਹੱਥ ਰੱਖਾਂ ਲੈ, ਹੱਥ ਰੱਖ ਉੱਤੇ।
ਹਾਂ।
ਚਲੋ ਜੀ, ਹੂੰ।
ਜਮਾਂ ਜਵਾਕਾਂ ਵਾਂਗੂ ਪਿਆ ਜੀ।
ਦੇਖ ਲਓ ਸੰਗਤੋ, ਇਹ ਵੀ ਯਾਰ ਜਾਨਵਰ ਆ ਹਨਾ, ਇਹਨੇ ਵੀ ਕੋਈ ਚੰਗੇ ਕਰਮ ਕਰੇ ਸੀਗੇ ਹਨਾ, ਵੀ ਇਹਨੂੰ ਵੀ ਕਿਹਾ ਹੋਊਗਾ ਵੀ ਤੇਰੇ ਕਰਮਾਂ 'ਚ ਐਸ਼ ਹੈ, ਤੂੰ ਪੁੱਤ ਬਣ ਕੇ ਰਹੇਂਗਾ ਉੱਥੇ ਹਨਾ, ਤੇਰੀ ਸੇਵਾ ਹੋਊਗੀ।
ਹਾਂ, ਬਿਲਕੁਲ ਜੀ। ਹਾਂ, ਬਿਲਕੁਲ। ਹਾਂ
ਇਹਦੀ ਸੇਵਾ ਹੋ ਰਹੀ ਆ ਬੁਗੜੂ ਦੀ, ਬੁੜੂ ਬੜੋ ਦੀ, ਬੁੜੂ ਬੜੋ ਦੀ, ਬੁਗੜੂ ਦੀ।
ਹਾਂ, ਕੋਈ ਫਿਕਰ ਨਹੀਂ ਗਾ।
ਨਾ ਯਾਰ, ਇਹਨੂੰ ਇਹਨੂੰ ਕਾਹਦਾ ਫਿਕਰ ਆ, ਆਪਾਂ ਇਹਦੀ ਰਾਖੀ ਰੱਖਦੇ ਆਂ ਵੀ ਇਹਨੂੰ ਕੋਈ ਚੱਕ ਕੇ ਨਾ ਲੈ ਜੇ, ਇਹਨੂੰ ਕਾਕੇ ਨਾ ਲੈ ਜੇ, ਸਾਡੇ ਕਾਕੇ ਜੀ ਨੂੰ, ਇਹਨੂੰ ਗੋਲੂ ਜੀ ਨੂੰ। ਹੈਂ, ਮਤਲਬ ਨਹੀਂ ਕਿਸੇ ਦੇ ਦੰਦੀ ਵੱਢ ਜੇ, ਮਤਲਬ ਨਹੀਂ ਕਿਸੇ ਨੂੰ ਭੌਂਕ ਜੇ, ਇਹਦਾ ਕੋਈ ਲੈਣਾ ਦੇਣਾ ਹੀ ਨਹੀਂ ਕਿਸੇ ਨਾਲ, ਮਸਤ ਰਹਿੰਦਾ ਆਪਦੀ ਜ਼ਿੰਦਗੀ 'ਚ।
ਸਹੀ ਗੱਲ ਹੈ ਜੀ। ਸਹੀ ਗੱਲ ਹੈ। ਬਹੁਤ ਜੀ। ਕਿਸੇ ਨਾਲ, ਸਹੀ ਗੱਲ ਹੈ ਜੀ। ਹਾਂ
ਭੌਂਕਣਾ ਤਾਂ ਉਦੋਂ ਆ ਜਾਂ ਜਦੋਂ ਕੋਲੇ ਆਉਣਾ ਜਾਂ ਬਾਹਰ ਜਾਣਾ ਵੀ ਮੈਨੂੰ ਬਾਹਰ ਲੈ ਕੇ ਚੱਲੋ, ਅਣਸਰਦੇ ਨੂੰ ਭੌਂਕਦਾ ਵਿਚਾਰਾ, ਉਹ ਵੀ ਹੌਲੀ ਹੌਲੀ।
ਹਾਂ ਹਾਂ ਹਾਂ।
ਪੜ੍ਹਿਆ ਲਿਖਿਆ ਇਨਸਾਨ ਹੈ, ਰੌਲਾ ਨਹੀਂ ਪਾਉਂਦਾ।
ਪੜ੍ਹਿਆ ਲਿਖਿਆ, ਸਹੀ ਨਸਲਾਂ ਜੀ ਇਹ ਰੱਖਣ ਵਾਲੀਆਂ ਘਰੇ, ਸਹੀ ਨਸਲਾਂ।
ਹਾਂ,
ਔਰ ਉਹ ਪੈਟਬੁਲ ਥੋੜੀ ਆ, ਜੋ ਉਹ ਥੋੜੀ ਰੱਖਣ ਵਾਲੇ, ਉਹ ਜੰਗਲੀ ਆ।
ਨਾ ਨਾ, ਬੰਦਾ ਖਾ ਜਾਂਦਾ ਜਾਨਵਰ, ਜੰਗਲੀ ਜਾਨਵਰ ਆ ਉਹ ਹਨਾ, ਉਹ ਥੋੜੀ ਆ ਪਿਆ ਲੈ ਗੋਦੀ 'ਚ।
ਹਾਂ, ਜੰਗਲੀ ਜਾਨਵਰ ਨਹੀਂ ਉੱਦਾਂ ਤਾਂ ਰੱਖਦੇ ਆ। ਇਹ ਰੱਖਣ ਵਾਲੇ ਆ ਜੀ।
ਹਾਂ, ਠੀਕ ਹੈ ਜੀ, ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਵਾ ਤਾਂ ਮਾਫੀ ਚਾਹੁੰਦੇ ਆ।
ਹਾਂਜੀ ਹਾਂਜੀ
ਕਹਾਣੀਆਂ ਤੋਂ ਸੇਧ ਜ਼ਰੂਰ ਲਿਆ ਕਰੋ, ਦਿਲ ਨੂੰ ਸਟਰੋਂਗ ਰੱਖਿਆ ਕਰੋ, ਕਦੇ ਵੀ ਢੇਰੀ ਨਹੀਂ ਢਾਉਣੀ, ਤੇ ਜਿਹੜਾ ਪਰਮਾਤਮਾ ਦਾ ਨਾਂ ਲੈਣਾ, ਫਲ ਦੀ ਇੱਛਾ ਨਹੀਂ ਰੱਖਣੀ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ।
ਜਦੋਂ ਵੀ ਅਸੀਂ ਰੱਬ ਦਾ ਨਾਂ ਲੈਂਦੇ ਹਾਂ ਜਾਂ ਉਹਦੇ ਪਾਠ ਪੂਜਾ ਕਰਦੇ ਹਾਂ, ਆਪਾਂ ਫਲ ਦੀ ਇੱਛਾ ਨਹੀਂ ਰੱਖਣੀ।
ਹਾਂਜੀ, ਬਿਲਕੁਲ ਜੀ।
ਜੇ ਆਪਣਾ ਦਿਮਾਗ ਉਧਰਲੇ ਪਾਸੇ ਹੋਊਗਾ ਵੀ ਰੱਬ ਸਾਨੂੰ ਕੀ ਦੇਊਗਾ, ਫੇਰ ਕੁਛ ਨਹੀਂ ਮਿਲਣਾ।
ਹਾਂ, ਫੇਰ ਕੁਛ ਨਹੀਂ ਮਿਲਣਾ।
ਉਹਨੂੰ ਭੁਲਾ ਦਿਓ ਵੀ ਅਸੀਂ ਬਾਣੀ ਪੜ੍ਹ ਰਹੇ ਹਾਂ, ਸਾਡਾ ਫਰਜ਼ ਹੈ, ਅਸੀਂ ਉਹਦੀ ਸੇਵਾ ਕਰ ਰਹੇ ਹਾਂ, ਸਾਡਾ ਫਰਜ਼ ਹੈ, ਆਪਦੀ ਡਿਊਟੀ ਅਦਾ ਕਰਦੇ ਹਾਂ, ਫੇਰ ਦੇਊਗਾ।
ਲਾ ਦਿਓ। ਫਰਜ਼ ਆ, ਡਿਊਟੀ ਆ ਸਾਡੀ। ਫਰਜ਼ ਆ। ਹਾਂ ਹਾਂ, ਬਿਲਕੁਲ।
ਦੂਜੇ ਦਾ ਭਲਾ ਮੰਗੋ, ਦੁਸ਼ਮਣ ਦਾ ਵੀ ਭਲਾ ਮੰਗੋ, ਆਟੋਮੈਟਿਕ ਤੁਹਾਡਾ ਭਲਾ ਹੋਊਗਾ।
ਹਾਂ, ਬਿਲਕੁਲ। ਬਿਲਕੁਲ। ਹਾਂ, ਬਿਲਕੁਲ।
ਠੀਕ ਹੈ ਜੀ, ਹੋਰ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।